ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਪਿੰਡ ਬਾਦੀਆਂ ਵਿਖੇ ਜੋ ਅੱਜ ਚਿੱਪ ਵਾਲੇ ਮੀਟਰ ਲਾਉਣ ਵਾਸਤੇ ਜੋ ਮੁਲਾਜ਼ਮ ਆਏ ਸਨ, ਸੋ ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਹੈ ਤੇ ਮੀਟਰ ਨਾ ਲਾਉਣ ਦੀ ਜੋ ਚਿੱਪ ਵਾਲੇ ਉਹਨਾਂ ਦੀ ਅਪੀਲ ਕੀਤੀ ਗਈ ਹੈ। ਸੋ ਆਪਾਂ ਪਿੰਡ ਵਾਸੀਆਂ ਨਾਲ ਤੇ ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ, ਸੋ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੌਮੀ ਕਿਸਾਨ ਯੂਨੀਅਨ ਦੇ ਵੱਲੋਂ, ਪਿੰਡ ਦੀ ਇਕਾਈ ਵੱਲੋਂ, ਪਿੰਡ ਬਾਦੀਆਂ ਵੱਲੋਂ ਜੋ ਅੱਜ ਮੁਲਾਜ਼ਮ ਆਏ ਸੀ, ਚਿੱਪ ਵਾਲੇ ਮੀਟਰ ਲਾ ਰਹੇ ਸੀ, ਅਸੀਂ ਉਹਨਾਂ ਦਾ ਵਿਰੋਧ ਕੀਤਾ ਕਿ ਅਸੀਂ ਉਹ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਜਿਹੜੇ ਕੋਈ ਪਹਿਲਾਂ ਚੋਰੀ ਛਿਪੇ ਉਹ ਲਾ ਵੀ ਗਏ ਆ, ਉਹ ਸਾਡੀ ਜੇਈ ਸਾਹਿਬ ਨਾਲ ਗੱਲ ਹੋਈ ਆ ਕਿ ਉਹ ਵੀ ਅਸੀਂ ਪਟਾਵਾਂਗੇ। ਤੇ ਅੱਜ ਸਾਰੇ ਪਿੰਡ ਵਾਦੀਆਂ ਨੇ ਇਸ ਦਾ ਸਹਿਯੋਗ ਦਿੱਤਾ ਹੈ ਤੇ ਸਾਰਿਆਂ ਨੇ ਹੀ ਉਸ ਦਾ ਵਿਰੋਧ ਕੀਤਾ ਹੈ ਕਿ ਅੱਜ ਤੋਂ ਜਿਹੜੇ ਚਿੱਪ ਵਾਲੇ ਮੀਟਰ ਲਾਉਣ ਆਏ ਸੀ ਮੁਲਾਜ਼ਮ, ਉਹਨਾਂ ਨੇ ਵੀ ਇਸ ਨੂੰ ਮੰਨਿਆ ਹੈ, ਜੇਈ ਸਾਹਿਬ ਨੇ ਮੰਨਿਆ ਵੀ ਅਸੀਂ ਨਹੀਂ ਲਾਵਾਂਗੇ। ਇਸ ਵਾਸਤੇ ਜਿਹੜੇ ਪਹਿਲੇ ਮੀਟਰ ਲੱਗੇ ਨੇ, ਕੋਈ ਚੋਰੀ ਛਿਪੇ ਲੱਗ ਵੀ ਗਏ ਨੇ, ਉਹਨਾਂ ਨੂੰ ਵੀ ਉਹਨਾਂ ਨੇ ਮੰਨਿਆ ਕਿ ਅਸੀਂ ਪਟਾਵਾਂਗੇ। ਇਸੇ ਤਰ੍ਹਾਂ ਜਿਵੇਂ ਪਿੰਡ ਵਾਦੀਆਂ ਦੇ ਵਿੱਚ ਕੌਮੀ ਕਿਸਾਨ ਯੂਨੀਅਨ ਦੇ ਉਹਨਾਂ ਨੇ ਮੁਲਾਜ਼ਮਾਂ ਨੇ ਜਾਂ ਵਰਕਰਾਂ ਨੇ ਇਹ ਮਿਹਨਤ ਕੀਤੀ, ਇਸੇ ਤਰ੍ਹਾਂ ਸਾਡਾ ਫਰਜ਼ ਬਣਦਾ ਹਰ ਪਿੰਡ ਪਿੰਡ ਦੇ ਵਿੱਚ ਇਸ ਨੂੰ ਜਾਗਰਤ ਕਰੀਏ ਤੇ ਆਪਾਂ ਕਿਸੇ ਪਿੰਡ ਦੇ ਵਿੱਚ ਵੀ ਇਹ ਚਿੱਪ ਵਾਲੇ ਮੀਟਰ ਨਾ ਲਾਈਏ। ਜੇ ਚਿੱਪ ਵਾਲੇ ਮੀਟਰ ਲੱਗ ਗਏ, ਜਦੋਂ ਮੀਟਰ ਤੁਹਾਡੇ ਪੈਸੇ ਬੰਦ ਹੋ ਗਏ, ਨਾਲ ਦੀ ਨਾਲ ਤੁਹਾਡੀ ਬੱਤੀ ਬੰਦ ਹੋ ਜਾਣੀ ਹੈ। ਇਸ ਵਾਸਤੇ ਹੁਣ ਤਾਂ ਆਪਾਂ ਕਿਤੇ ਪਤਾ ਨਹੀਂ ਸਾਲ ਨੂੰ, 2 ਸਾਲਾਂ ਨੂੰ ਪੈਸੇ ਭਰਦੇ ਹਾਂ, 6 ਮਹੀਨਿਆਂ ਨੂੰ ਪੈਸੇ ਭਰਦੇ ਹਾਂ, ਫਿਰ ਸਾਡੇ ਵਾਸਤੇ ਔਖਾ ਹੋ ਗਿਆ। ਇਸ ਕਰਕੇ ਜਿਵੇਂ ਵਾਦੀਆਂ ਪਿੰਡ ਵਾਲਿਆਂ ਨੇ ਸਹਿਮਤ ਹੋ ਕੇ ਉਹ ਮੀਟਰ ਨਹੀਂ ਲੱਗਣ ਦਿੱਤੇ, ਇਸੇ ਤਰ੍ਹਾਂ ਪਿੰਡ ਪਿੰਡ ਇਸ ਦੀ ਆਪਾਂ ਨੂੰ ਫਰਜ਼ ਬਣਦਾ ਵਿਰੋਧ ਕਰਨਾ। ਅੱਜ ਮੁਲਾਜ਼ਮ ਆ ਸਾਡੇ ਕੋਲ ਆਏ ਹੋਏ ਨੇ ਵਾਦੀਆਂ ਪਿੰਡ ਦੇ ਵਿੱਚ, ਤੇ ਯੂਨੀਅਨ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਕਿਹਾ ਵੀ ਅਸੀਂ ਚਿੱਪ ਵਾਲੇ ਤੁਸੀਂ ਮੀਟਰ ਨਹੀਂ ਲੱਗਣ ਦੇਣੇ। ਇਸ ਵਾਸਤੇ ਯੂਨੀਅਨ ਵੱਲੋਂ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ। ਜਿਹੜੇ ਕੋਈ ਲੱਗ ਗਏ ਆ ਪਿੰਡ 'ਚ, ਜੇ ਕੋਈ ਆਪ ਚਾਹੁੰਦਾ ਹੈ ਲਾਉਣਾ ਠੀਕ ਹੈ, ਨਹੀਂ ਤੇ ਉਹ ਵੀ ਅਸੀਂ ਪਟਾਵਾਂਗੇ। ਜੇ ਉਹ ਘਰ ਵਾਲਾ ਸਹਿਮਤ ਹੈ ਸਾਡੇ ਨਾਲ ਤੇ ਅਸੀਂ ਉਹ ਵੀ ਪਟਾ ਕੇ ਮੁਲਾਜ਼ਮਾਂ ਨੂੰ ਦਿਆਂਗੇ। ਅੱਜ ਤੋਂ ਬਾਅਦ ਸਾਡੇ ਵਾਦੀਆਂ ਪਿੰਡ ਦੇ ਵਿੱਚ ਕੋਈ ਵੀ ਚਿੱਪ ਵਾਲਾ ਮੀਟਰ ਲਾਉਣ ਨਾਲ, ਜੇ ਲਾਉਣ ਆਉਂਦਾ ਹੈ ਤੇ ਮੁੜ ਕੇ ਉਹ ਨਾ ਕਵੇ ਕਿ ਹਾਂ ਮੁਲਾਜ਼ਮ ਨੂੰ ਉਹਨਾਂ ਨੇ ਮਾੜਾ ਚੰਗਾ ਬੋਲਿਆ ਜਾਂ ਕੋਈ ਗੱਲ ਹੋਈ।